ਖਾਣਾ ਖਾਣ ਤੋਂ ਬਾਅਦ ਇੱਕ ਲੌਂਗ ਚੱਬਣ ਨਾਲ ਐਸਿਡਿਟੀ ਘੱਟ ਹੋ ਜਾਂਦੀ ਹੈ ਅਤੇ ਪੇਟ ਦੀਆਂ ਕਈ ਸਮੱਸਿਆ ਤੋਂ ਅਸੀਂ ਬਚ ਜਾਂਦੇ ਹਾਂ। ਗਰਮ ਪਾਣੀ ਵਿੱਚ ਤਿੰਨ ਚਾਰ ਬੂੰਦਾਂ ਲੌਂਗਾਂ ਦੇ ਤੇਲ ਦੀ ਪਾ ਕੇ ਗਰਾਰੇ ਕਰਨ ਨਾਲ ਸਾਡੀਆਂ ਦੰਦਾਂ ਦੀਆਂ ਸਮੱਸਿਆਵਾਂ ਖਤਮ ਹੋ ਜਾਂਦੀਆਂ ਹਨ। ਅਦਰਕ, ਮੇਥੀ ਦਾਣੇ ਨੂੰ ਪੀਸ ਕੇ, ਹਲਦੀ, ਤਿੰਨੇ ਚੀਜ਼ਾਂ ਨੂੰ ਇੱਕੋ ਮਾਤਰਾ ਵਿੱਚ ਲੈਣ ਦੇ ਨਾਲ ਗਰਮ ਪਾਣੀ ਦੇ ਨਾਲ ਸਾਡੇ ਜੋੜਾਂ ਦਾ ਦਰਦ, ਗੋਡਿਆਂ ਦਾ ਦਰਦ ਖਤਮ ਹੋ ਜਾਂਦਾ। ਘੱਟ ਨੀਂਦ ਲੈਣ ਨਾਲ ਸਾਡਾ ਜਿਹੜਾ ਚਿਹਰਾ ਡੱਲ ਹੋ ਜਾਂਦਾ, ਉਮਰ ਜ਼ਿਆਦਾ ਦਿਖਾਈ ਦੇਣ ਲੱਗ ਜਾਂਦੀ ਹੈ। ਰੋਜ਼ਾਨਾ ਸਾਨੂੰ ਸੱਤ ਤੋਂ ਅੱਠ ਘੰਟੇ ਜ਼ਰੂਰੀ ਸੌਣਾ ਚਾਹੀਦਾ। ਇੱਕ ਗਲਾਸ ਗਰਮ ਪਾਣੀ ਦਾ ਹੋਣਾ, ਕੋਸਾ ਜਿਹਾ ਗੁਨਗੁਨਾ ਜਿਹਾ, ਉਹਦੇ ਵਿੱਚ ਤੁਸੀਂ ਇੱਕ ਜਾਂ ਅੱਧਾ ਨਿੰਬੂ ਨਿਚੋੜ ਕੇ ਪਾਉਣ ਨਾਲ, ਥੋੜ੍ਹੀ ਜਿਹੀ ਕਾਲੀ ਮਿਰਚ, ਇਹ ਤੁਹਾਡੀ ਕਬਜ਼ ਦੀ ਸਮੱਸਿਆ ਨੂੰ ਦੂਰ ਕਰ ਸਕਦਾ। ਅਜਵਾਇਣ ਨੂੰ ਬਰੀਕ ਪੀਸ ਕੇ ਇੱਕ ਸਿੱਧੇ ਮਲਮਲ ਦੇ ਕੱਪੜੇ ਵਿੱਚ ਬੰਨ੍ਹ ਲਓ। ਉਹ ਸੁੰਘਣ ਨਾਲ ਸਾਡਾ ਸਰਦੀ ਦਾ ਨਾਲ ਬੰਦ ਹੋਇਆ ਨੱਕ ਖੁੱਲ੍ਹ ਜਾਂਦਾ।